ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਤੇ ਟਾਈਮ ਹੋ ਗਿਆ ਜੀ ਅੱਠ ਵੱਜ ਚੁੱਕੇ ਨੇ ਸਵੇਰ ਦੇ, ਤੇ ਆਪਾਂ ਲੱਗਦੇ ਹਾਂ ਜੀ ਕੰਮ ਧੰਦੇ ਕਰਨ। ਹੋਰ ਤੁਸੀਂ ਦੱਸੋ, ਸਾਰੇ ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਠੀਕ ਠਾਕ ਹਾਂ ਜੀ। ਲਓ ਜੀ, ਇੱਥੇ ਮੈਂ ਧੋਣ ਲੱਗ ਗਈ ਸੀਗੀ ਭਾਂਡੇ। ਅਸੀਂ ਰੋਟੀ ਖਾ ਲਈ ਜੀ ਸਾਰਿਆਂ ਨੇ, ਤੇ ਰੋਟੀ ਖਾ ਕੇ ਮੈਂ ਭਾਂਡੇ ਧੋਣ ਲੱਗ ਗਈ ਸੀ ਜੀ। ਹੁਣ ਹੁਣ ਆਪਾਂ ਡੰਗਰਾਂ ਦਾ ਕੰਮ ਕਰਨਾ ਜੀ। ਆਪਾਂ ਮੱਝਾਂ ਦੇ ਵਿੱਚ ਚੱਲਦੇ ਹਾਂ ਹੁਣ। ਇਸ ਤੋਂ ਬਾਅਦ ਆਪਾਂ ਨਵਾਉਣੀਆਂ ਨੇ ਮੱਝਾਂ। ਤੇ ਅੱਜ ਥੋੜ੍ਹੇ ਜਿਹੇ ਕੰਮ ਆਪਣੇ ਲੇਟ ਹੀ ਹੋ ਗਏ ਜੀ, ਅੱਗੇ ਤਾਂ ਆਪਾਂ ਸਾਜਰੇ ਕਰ ਲੈਂਦੇ ਹਾਂ। ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ। ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਤੇ ਹੈਪੀ ਰੱਖ ਰੱਖੜੀ ਤੇ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਵਧਾਈਆਂ ਭੈਣ ਭੈਣਾਂ ਨੂੰ। ਸਭ ਦੇ ਭਾਈਆਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ, ਭੈਣ ਭਾਈਆਂ ਦਾ ਪਿਆਰ ਇਸੇ ਤਰ੍ਹਾਂ ਬਣਾਈ ਰੱਖੇ ਜੀ। ਇੱਕ ਗੱਲ ਹੋਰ ਜੀ, ਮੈਂ ਸਾਰੀਆਂ ਭੈਣਾਂ ਨੂੰ ਜ਼ਰੂਰ ਉਹ ਕਰਦੀ ਹਾਂ, ਰੱਖੜੀ ਬੰਨ੍ਹਣ ਚਾਹੇ ਤੁਸੀਂ ਜਾਓ ਚਾਹੇ ਨਾ ਜਾਓ, ਪਰ ਆਪਣੇ ਭੈਣ ਭਾਈਆਂ ਨਾਲੋਂ ਮਤਲਬ ਪਿਆਰ ਕਰੋ ਉਹਨਾਂ ਦਾ ਬਹੁਤ ਜ਼ਿਆਦਾ, ਤੇ ਜਿੱਥੇ ਕੋਈ ਗਲਤੀ ਆਵੇ ਭੈਣ ਭਾਈ ਨੂੰ ਸਮਝਾਉਣਾ ਚਾਹੀਦਾ। ਲਓ ਜੀ, ਇੱਥੇ ਆਪਾਂ ਨਵਾਉਣ ਲੱਗ ਗਏ ਸੀਗੇ ਮੱਝਾਂ। ਮੱਝਾਂ ਆਪਾਂ ਨਵਾਉਣ ਲੱਗ ਗਏ ਜੀ। ਲਓ ਦੇਖੋ, ਆਪਾਂ ਮੱਝਾਂ ਨਵਾ ਰਹੇ ਹਾਂ। ਮੱਝਾਂ ਨਵਾ ਕੇ ਆਪਾਂ ਕਰਦੇ ਜੀ ਅੰਦਰ। ਅੱਜ ਗਰਮੀ ਬਹੁਤ ਜ਼ਿਆਦਾ ਜੀ। ਲਓ ਜੀ, ਆਪਾਂ ਮੱਝਾਂ ਨਵਾ ਕੇ ਕਰਤੀਆਂ ਜੀ ਅੰਦਰ। ਕੱਖ ਪੱਠੇ ਪਾਤੇ ਇਹਨਾਂ ਨੂੰ ਜੀ। ਲਓ ਜੀ, ਖਾਂਦੀਆਂ ਨੇ ਇਹ। ਉਹ ਖੜੀ ਆ ਜੀ ਮੱਝ ਆਪਣੀ। ਗਰਮੀ ਬਹੁਤ ਜ਼ਿਆਦਾ ਜੀ ਅੱਜ, ਕਿਉਂਕਿ ਕਾਫੀ ਦਿਨ ਹੋ ਗਏ ਜੀ ਜਮਾਂ ਹੀ ਮੀਂਹ ਨਹੀਂ ਪਿਆ ਹੈਗਾ। ਗਰਮੀ ਨੇ ਬੁਰਾ ਹਾਲ ਕਰ ਰੱਖਿਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਜੀ। ਲਓ ਜੀ, ਤਕਰੀਬਨ ਟਾਈਮ ਹੋ ਗਿਆ ਜੀ ਅੱਜ ਬਾਰਾਂ ਵੱਜ ਕੇ ਚਾਲੀ, ਪੌਣੇ ਇੱਕ ਹੋ ਗਿਆ ਹੋਊਗਾ ਜੀ, ਚਾਲੀ ਮਿੰਟ ਹੋ ਗਏ, ਬਾਰਾਂ ਵੱਜ ਕੇ ਚਾਲੀ ਮਿੰਟ। ਆਪਾਂ ਧੋ ਲੈਣੇ ਜੀ ਕੱਪੜੇ। ਅੱਜ ਆਪਣੇ ਕੰਮ ਜੀ ਥੋੜ੍ਹੇ ਸਾਰੇ ਲੇਟ ਹੋ ਗਏ ਸੁਬਾਹ ਦੇ, ਕਿਉਂਕਿ ਪਹਿਲਾਂ ਤਾਂ ਸੁਬਾਹ ਅੱਜ ਇਹਨਾਂ ਨੂੰ ਬੱਚਿਆਂ ਨੂੰ ਛੁੱਟੀ ਸੀਗੀ, ਇਸ ਕਰਕੇ ਥੋੜ੍ਹੇ ਥੋੜ੍ਹੇ ਕੰਮ ਸਾਰੇ ਲੇਟ ਹੋ ਗਏ ਜੀ। ਫਿਰ ਉਹ ਤੋਂ ਬਾਅਦ ਕੁੜੀਆਂ ਆ ਗਈਆਂ ਇਹਦੇ ਪ੍ਰਾਮੇ ਲੱਭ ਦੇ ਰੱਖੜੀ ਬੰਨ੍ਹਣ ਜੀ। ਤੇ ਹੁਣ ਮੈਂ ਧੋ ਕੇ ਹਟੀ ਹਾਂ ਜੀ ਕੱਪੜੇ, ਬਸ ਕੱਪੜੇ ਧੋਤੇ ਗਏ ਜੀ। ਤੇ ਬਾਕੀ ਬੱਦਲ ਵੀ ਆ ਗਿਆ ਜੀ, ਬੱਦਲ ਮਤਲਬ ਬੋਲ ਰਿਹਾ ਗਾ, ਪਤਾ ਨਹੀਂ ਮੀਂਹ ਆਊਗਾ ਜਾਂ ਨਹੀਂ ਆਊਗਾ, ਇਹ ਨਹੀਂ ਪਤਾ। ਲਓ ਜੀ, ਤੁਸੀਂ ਚੈੱਕ ਕਰੋ ਜੀ ਮੌਸਮ। ਲਓ ਜੀ, ਦੇਖੋ ਮੌਸਮ, ਬੱਦਲ ਹੋਇਆ ਪਿਆ। ਜੇ ਮੀਂਹ ਆ ਜਾਵੇ ਤਾਂ ਵਧੀਆ ਹੀ ਆ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਦੋ ਦਿਨ, ਤਿੰਨ ਦਿਨ ਹੋ ਗਏ ਜੀ ਅੱਜ ਬਹੁਤ ਜ਼ਿਆਦਾ ਗਰਮੀ ਹੋਈ ਪਈ।
ਲਓ ਜੀ, ਤਕਰੀਬਨ ਕੰਮ ਆਪਣੇ ਸਾਰੇ ਹੀ ਹੋ ਗਏ ਨੇ ਜੀ। ਮੈਂ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਤੇ ਤੁਹਾਨੂੰ ਸੁਣਦਾ ਹੀ ਹੋਣਾ ਬੱਦਲ ਬੋਲ ਰਿਹਾ। ਲਓ ਜੀ, ਤੁਹਾਨੂੰ ਡੌਗੀ ਵੀ ਦਿਖਾਈਏ, ਡੌਗੀ ਕੀ ਕਰਦੇ ਨੇ। ਲਓ ਜੀ, ਆ ਬੈਠੇ ਨੇ ਆਪਣੇ ਡੌਗੀ ਸਾਰੇ। ਆਓ ਦੇਖੋ ਜੀ, ਰਿਟਰੀਵਰ ਬੈਠੀਆਂ ਨੇ, ਜੀ ਹੋਣੀਆਂ ਬੈਠੀਆਂ ਨੇ। ਆ ਇੱਧਰ ਆ ਨੇ ਜੀ ਫਰੈਂਚ ਡੌਗੀ। ਲਓ ਜੀ, ਆਹ ਦੇਖੋ ਫ੍ਰੈਂਚ ਬੁਲਡੌਗ ਦੇ, ਇਹ ਫੀਮੇਲ ਨੇ ਜੀ ਚਾਰੇ। ਇਹ ਅੱਜ ਵੀਹ ਦਿਨਾਂ ਦੀਆਂ ਹੋ ਗਈਆਂ। ਆਪਣੇ ਆਹ ਸੂਈ ਵੀ ਆ ਜੀ ਫੀਮੇਲ, ਪਿੰਕੀ ਇਹਦਾ ਨਾਂ। ਆ ਲਓ ਜੀ, ਚੈੱਕ ਕਰੋ। ਇਹ ਖਾਣ ਲੱਗ ਗਏ ਜੀ ਸੈਰਾਲਿਕ। ਇਹਨੂੰ ਸੈਰਾਲਿਕ ਪਾਇਆ ਜੀ ਹੁਣ ਆਪਾਂ ਨੇ, ਹੁਣ ਇਹ ਖਾ ਲੈਣਗੇ ਸੈਰਾਲਿਕ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਵੱਜ ਗਏ ਨੇ ਜੀ ਪੰਜ। ਮੈਂ ਚੋਣ ਲੱਗ ਗਈ ਜੀ ਧਾਰਾਂ। ਤੇ ਉਧਰ ਆਪਾਂ ਨੇ ਅੱਜ ਰਾਤ ਦੇ ਰਾਜਮਾਂਹ ਭਿਉਂਤੇ ਹੋਏ ਸੀ ਜੀ। ਰਾਜਮਾਂਹ ਮੈਂ ਚੁੱਲ੍ਹੇ ਤੇ ਉਬਲਣੇ ਧਰਤੇ ਜੀ। ਚਲੋ ਜੀ, ਆਪਾਂ ਅੱਜ ਰਾਜਮਾਂਹ ਦੀ ਸਬਜ਼ੀ ਬਣਾਵਾਂਗੇ। ਜਾਂ ਤੜਕਾ ਲਾਉਂਗੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਜੀ। ਚਲੋ ਜੀ, ਹੁਣ ਮੈਂ ਧਾਰਾਂ ਚੋਲਾਂ, ਧਾਰਾਂ ਚੋਣ ਤੋਂ ਬਾਅਦ ਆਪਾਂ ਮਿਲਦੇ ਹਾਂ ਜੀ। ਲਓ ਜੀ, ਮੈਂ ਰਾਜਮਾਂਹ ਤੇ ਆਲੂ ਉਬਾਲ ਕੇ ਰੱਖੇ ਸੀ ਬਾਹਰ। ਤੇ ਲਓ ਜੀ, ਹੁਣ ਮੈਂ ਉਹਨਾਂ ਦਾ ਪੇਸਟ ਤਿਆਰ ਕਰਦੀ ਹਾਂ ਤੜਕੇ ਵਾਸਤੇ। ਇੱਥੇ ਮੈਂ ਤਿੰਨ ਪਿਆਜ਼ ਲਏ ਸੀ ਜੀ ਵੱਡੇ ਸਾਈਜ਼ ਦੇ, ਤੇ ਤਿੰਨ ਜਾਂ ਚਾਰ ਹਰੀਆਂ ਮਿਰਚਾਂ, ਉਹ ਤੁਸੀਂ ਆਪਣੇ ਲੋੜ ਮੁਤਾਬਕ ਪਾਉਣੀਆਂ ਜੀ ਹਰੀਆਂ ਮਿਰਚਾਂ, ਵੱਧ ਘੱਟ ਵੀ ਪਾ ਸਕਦੇ ਹੋ। ਲਓ ਜੀ, ਹੁਣ ਮੈਂ ਇਹਨਾਂ ਨੂੰ ਕਰਦੀ ਹਾਂ ਗ੍ਰੈਂਡ। ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਸਾਢੇ ਛੇ ਵਜੇ ਦਾ, ਤੇ ਪਿਆਜ਼ ਆਪਾਂ ਕਰ ਲਏ ਸੀ ਜੀ ਗ੍ਰੈਂਡ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾ ਕੇ ਤੇ ਪਿਆ ਇਹਨਾਂ ਨੂੰ ਲਾਉਣ ਲੱਗੀ ਤੜਕਾ ਜੀ ਰਾਜਮਾਂਹ ਨੂੰ। ਤੇ ਆਹ ਜੀ ਰਾਜਮਾਂਹ ਆਪਣੇ ਉਬਲ ਗਏ ਨੇ, ਉਬਾਲ ਲਏ ਰਾਜਮਾਂਹ ਜੀ ਆਪਾਂ ਨੇ। ਹੁਣ ਆਪਾਂ ਇਹਨਾਂ ਨੂੰ ਭੁੰਨਣ ਤੋਂ ਬਾਅਦ, ਲਓ ਜੀ, ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੇ, ਜਦ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਜਦ ਨੂੰ ਆਪਾਂ ਇੱਧਰ ਮਸਾਲੇ ਪਾ ਲੈਂਦੇ ਹਾਂ ਜੀ। ਇਹ 'ਚ ਆਪਾਂ ਪਾ ਲਾਂਗੇ ਜੀ ਡੇਢ ਕੁ ਚਮਚਾ ਹਲਦੀ ਦਾ ਪਾ ਲਾਂਗੇ। ਬਾਕੀ ਤੁਸੀਂ ਆਪਣੀ ਲੋੜ ਮੁਤਾਬਕ ਵੀ ਪਾ ਸਕਦੇ ਹੋ ਜੀ, ਵੱਧ ਘੱਟ ਵੀ ਹੋ ਸਕਦਾ, ਜਿਵੇਂ ਤੁਹਾਡੇ ਸਵਾਦ ਅਨੁਸਾਰ। ਆਪਾਂ ਲੂਣ ਪਾ ਲਾਂਗੇ ਜੀ। ਤੇ ਆਪਾਂ ਜੀ ਲਾਲ ਮਿਰਚਾਂ ਨਹੀਂ ਪਾਉਂਦੇ ਹੈਗੇ, ਕਿਉਂਕਿ ਆਪਾਂ ਇਹਦੇ 'ਚ ਹਰੀਆਂ ਮਿਰਚਾਂ ਪਾ ਲਈਆਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਮੈਗੀ ਮਸਾਲਾ।
ਲਓ ਜੀ, ਆਪਾਂ ਸਾਰੇ ਮਸਾਲੇ ਵਿੱਚ ਪਾ ਦਿੱਤੇ ਨੇ, ਐਡ ਕਰ ਦਿੱਤੇ ਨੇ ਇਹਦੇ ਵਿੱਚ ਮਸਾਲੇ ਦੇ। ਹੁਣ ਆਪਾਂ ਇਹ 'ਚ ਜੀ ਥੋੜ੍ਹਾ ਥੋੜ੍ਹਾ ਪਾਵਾਂਗੇ ਪਾਣੀ। ਪਾਣੀ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਜੀ। ਹੁਣ ਚੰਗੀ ਤਰ੍ਹਾਂ ਐਨ ਭੁੰਨਣਾ ਜੀ ਆਪਾਂ ਨੇ, ਜਦ ਤੱਕ ਇਹ ਮਤਲਬ ਤੇਲ ਅਲੱਗ ਛੱਡ ਕੇ, ਤੇਲ ਛੱਡ ਦੂਗਾ ਜੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਤੇਲ ਛੱਡਦਾ, ਜਦ ਆਪਾਂ ਨੂੰ ਪਤਾ ਲੱਗ ਜੂ ਵੀ ਮਸਾਲਾ ਆਪਣਾ ਪੂਰਾ ਭੁੱਜ ਕੇ ਤਿਆਰ ਆ। ਹਜੇ ਕੱਚਾ ਜੀ ਆਪਣਾ ਮਸਾਲਾ। ਆਪਾਂ ਉਨੀ ਦੇਰ ਤੱਕ ਭੁੰਨਾਂਗੇ ਇਹਨੂੰ ਜਿੰਨੀ ਦੇਰ ਤੱਕ ਇਹ ਸਮਾਰ ਕੇ ਪੂਰਾ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਮੈਂ ਚੁੱਲ੍ਹੇ 'ਤੇ ਬਣਾ ਰਹੀ ਸੀ ਜੀ ਸਬਜ਼ੀ। ਮੈਂ ਜ਼ਿਆਦਾਤਰ ਕੰਮ ਸ਼ਾਮ ਨੂੰ ਚੁੱਲ੍ਹੇ 'ਤੇ ਹੀ ਕਰਦੀ ਹਾਂ ਜੀ। ਸਵੇਰੇ ਆਪਾਂ ਰੋਟੀਆਂ ਹੁੰਦੀਆਂ ਥੋੜ੍ਹੀਆਂ ਜੀ, ਉਹ ਆਪਾਂ ਗੈਸ 'ਤੇ ਲਾ ਲੈਂਦੇ ਹਾਂ ਜੀ। ਸ਼ਾਮ ਨੂੰ ਆਪਾਂ, ਕਿਉਂਕਿ ਪਹਿਲਾਂ ਤਾਂ ਸਾਰਿਆਂ ਨਾਲੋਂ ਮੈਂ ਰਾਜਮਾਂਹ ਉਬਾਲਣੇ ਧਰੇ ਜੀ। ਉਹ ਤੋਂ ਬਾਅਦ ਫਿਰ ਆਪਾਂ ਡੌਗੀਆਂ ਦਾ ਖਾਣਾ ਤਿਆਰ ਕੀਤਾ। ਤੁਹਾਨੂੰ ਦਿਖਾਵਾਂ ਜੀ ਮੈਂ ਡੌਗੀਆਂ ਦਾ ਖਾਣਾ। ਡੌਗੀ ਦਾ ਖਾਣਾ ਆਪਾਂ ਐਵੇਂ ਤਿਆਰ ਕਰਦੇ ਹਾਂ ਜੀ। ਆਹ ਸੀ ਜੀ ਡੌਗੀਆਂ ਦਾ ਖਾਣਾ। ਇਹਦੇ ਵਿੱਚ ਚੌਲ ਹੁੰਦੇ ਨੇ ਜੀ ਅਤੇ ਫੀਡ ਹੁੰਦੀ ਆ। ਇਹ ਆਪਾਂ ਤਿਆਰ ਕਰਕੇ ਰੱਖਤਾ। ਹੁਣ ਜੇ ਠੰਡਾ ਹੋ ਜੂ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ ਜੀ। ਇਹਨਾਂ ਨਾਲ ਪੂਰੀ ਚੰਗੀ ਤਰ੍ਹਾਂ ਰੱਜ ਜਾਂਦੇ ਨੇ, ਨਾਲ ਇਹਨਾਂ ਦੀ ਸਿਹਤ 'ਚ ਬਹੁਤ ਫਰਕ ਪੈਂਦਾ ਜੀ। ਫੀਡ ਪਾਈ ਹੋਈ ਹੈ ਵਿੱਚ ਜੀ, ਡਰੂਲਜ਼ ਫੀਡ ਲਿਆਉਂਦੇ ਹੁੰਦੇ ਆਪਾਂ, ਅਤੇ ਬਾਕੀ ਇਹਦੇ ਵਿੱਚ ਚੌਲ ਪਾਏ ਹੋਏ ਨੇ ਜੀ। ਲਓ ਜੀ, ਆਪਣਾ ਮਸਾਲਾ ਭੁੱਜ ਕੇ ਤਿਆਰ ਆ ਜੀ। ਮੈਂ ਇਹਦੇ ਵਿੱਚ ਪਾਤੇ ਜੀ ਉਬਲੇ ਹੋਏ ਆਲੂ। ਆਲੂਆਂ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਰਾਜਮਾਂਹ। ਲਓ ਜੀ, ਲਓ ਜੀ, ਮੈਂ ਇੱਥੇ ਇਹਦੇ ਵਿੱਚ ਪਾਤੇ ਰਾਜਮਾਂਹ ਐਡ ਕਰਤੇ। ਤੁਸੀਂ ਵੀ ਦੇਖੋ ਜੀ, ਸਬਜ਼ੀ ਪੂਰੀ ਵਧੀਆ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਪਾ ਦਾਂਗੇ, ਥੋੜ੍ਹੀ ਜਿਹੀ ਗਾੜ੍ਹੀ ਲੱਗਦੀ ਆ, ਕਿਉਂਕਿ ਥੋੜ੍ਹਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ ਜੀ ਇਹਨੂੰ। ਪੰਜ ਕੁ ਮਿੰਟ ਇਹ ਹੋਰ ਰਿੱਝੀ ਜਾਊਗੀ। ਥੋੜ੍ਹੀ ਗਾੜ੍ਹੀ ਲੱਗ ਰਹੀ ਹੈ, ਥੋੜ੍ਹਾ ਆਪਾਂ ਹੋਰ ਪਾਣੀ ਪਾ ਦਾਂਗੇ ਜੀ ਇਹ 'ਚ। ਲਓ ਜੀ, ਰਾਜਮਾਂਹ ਦੀ ਸਬਜ਼ੀ ਆਪਣੀ ਬਸ ਤਿਆਰ ਹੀ ਆ। ਪੰਜ ਕੁ ਮਿੰਟ ਮੈਂ ਸੇਕ ਲਵਾ ਕੇ ਲਾਹ ਦੂੰਗੀ ਜੀ। ਚਲੋ ਜੀ, ਹੁਣ ਮੈਂ ਗੁੰਨਦੀ ਆਟਾ। ਆਟਾ ਗੁੰਨ ਕੇ ਫਿਰ ਆਪਾਂ ਲਾਹਾਂਗੇ ਜੀ ਰੋਟੀ। ਲਓ ਜੀ, ਟਾਈਮ ਹੋ ਗਿਆ ਸਵਾ ਸੱਤ ਵਜੇ ਦਾ ਸ਼ਾਮ ਦਾ, ਤੇ ਆਪਾਂ ਜੀ ਬਾਕੀ ਸਾਰੇ ਕੰਮ ਕਰ ਲਏ ਨੇ ਤੇ ਮੈਂ ਆਟਾ ਗੁੰਨ ਕੇ ਲੱਗ ਗਈ ਸੀ ਜੀ ਰੋਟੀ। ਹੁਣ ਆਪਾਂ ਬਣਾਉਣੇ ਆ ਜੀ ਰੋਟੀ। ਕਰ ਕਰ।